ਅੱਜ ਵੀਰਵਾਰ ਆ, ਥਰਸਡੇ ਨੂੰ ਮੈਂ ਲਵਾਣਿਆਂ ਨੂੰ ਗਾਲਾਂ ਕੱਢਦਾ ਹੁੰਦਾ ਐਵਰੀ ਥਰਸਡੇ। ਤੇ ਮੈਂ ਦਿਨ ਰੱਖਿਆ ਹੋਇਆ ਕਿਹੜੇ ਦਿਨ ਕਿਹੜੇ ਕਿਹੜੇ ਜਾਤੀਵਾਦੀ ਆ, ਮੈਂ ਕਿਹੜੇ ਕਿਹੜੇ ਭੈਣ ਚੋਦ ਨੂੰ ਗਾਲ ਕੱਢੀ ਆ। ਅੱਛਾ, ਲਵਾਣਾ ਦਿਨ ਸਾਲਾ ਰੋਜ਼ ਹੀ ਆ ਜਾਂਦਾ, ਚਾਹੇ ਥਰਸਡੇ ਹੋਵੇ ਜਾਂ Monday, Monday to Sunday, Monday to Monday ਤੇ ਸੰਡੇ ਟੂ ਸੰਡੇ। ਤੁਹਾਡੀ ਭੈਣ ਦੀ ਲੰਨ ਕਲੰਨਾਂ ਦੀ, ਮਾਦਰ ਚੋਦ ਇਕੱਠੇ ਹੋਏ ਲਵਾਣੇ ਕੁੱਤੇ। ਭੂਤ ਦੀ ਦਾ ਬੁੰਡ ਪੰਗਾ ਲੈਣਾ ਜੱਟ ਨਾਲ, ਰੱਬ ਨਾਲ ਬੁੰਡ ਪੰਗਾ ਲੈ ਲਓ, ਕੋਈ ਚੱਕਰ ਨਹੀਂ। ਜੱਟ ਨਾਲ ਨਹੀਂ ਬੁੰਡ ਪੰਗਾ ਲੈਣਾ। ਖਾਲਿਸਤਾਨੀ ਜੱਟ ਆ ਭੈਣ ਚੋਦੋ ਕਲੰਨੋ, ਬੜੀ ਮਾਂ ਦੀ ਫੁੱਦੀ ਮਾਰੀ ਕਲੰਨ ਸਾਲੇ, ਬਦਤਮੀਜ਼ ਲੋਕ। ਉਹ ਜਿੰਨੀ ਨਫ਼ਰਤ ਇਹ ਕਰਦੇ ਆ ਨਾ, ਹੁਣ ਉਸ ਤੋਂ ਡਬਲ ਨਫ਼ਰਤ ਜੱਟ ਕਰਦੇ ਲਵਾਣਿਆਂ ਨੂੰ, ਸਿੱਧਾ ਹੀ ਹਿਸਾਬ ਆ। ਪੰਗਾ ਲੈਣਾ ਰੱਬ ਨਾਲ ਲਓ, ਜੱਟ ਨਾਲ ਨਹੀਂ ਪੰਗਾ ਲੈਣਾ। ਤੇ ਜਿਹੜਾ ਰੱਬ ਆ ਨਾ, ਉਹ ਜੱਟ ਨਾਲ ਪੰਗਾ ਨਹੀਂ ਕਦੇ ਲੈਂਦਾ। ਉਹਨੂੰ ਪਤਾ ਵੀ ਬੁੰਡ ਤੇ ਡਾਂਗਾਂ ਪੈਣੀਆਂ, ਠੀਕ ਹੈ ਨਾ? ਰੱਬ ਨੂੰ ਪਤਾ ਵੀ ਛਿਤਰੌੜ ਬਹੁਤ ਫੇਰਦਾ ਹੁੰਦਾ ਜੱਟ। ਚੋਦ ਕਲੰਨ ਇਕੱਠੇ ਮਾਦਰ ਚੋਦ। ਬੁੰਡ ਪੰਗਾ ਲੈਣਾ। ਸਾਲਾ ਜੇਲ੍ਹ ਤਾਂ ਸਾਡਾ ਸੈਕੰਡ ਹਾਊਸ ਆ, ਸੈਕੰਡ ਹੋਮ ਆ। ਮਾਦਰ ਚੋਦ ਤੇ ਭੈਣ ਚੋਦ ਨਾ ਹੋਣ ਤਾਂ ਕਲੰਨ ਸਾਲੇ, ਭੈਣ ਦਾ ਛੋਲਾ ਮਾਰਿਆ ਤੁਹਾਡੀ ਦਾ। ਸਾਲੇ ਫੁੱਦੂ ਆਦਮੀ ਸਾਲੇ, ਮਰੇ ਕੱਟੇ ਚੱਕਣ ਵਾਲੀ ਕੌਮ ਭੈਣ ਚੋਦ। ਤੁਹਾਡੀ ਮਾਂ ਦੀ ਫੁੱਦੀ, ਤੁਹਾਡੀ ਭੈਣ ਦੀ ਫੁੱਦੀ, ਤੁਹਾਡੀ ਕੁੜੀ ਦੀ ਫੁੱਦੀ। ਬੁਲਸ਼ਿਟ ਮਦਰਫਕਰ। ਸਾਲੇ ਭੈਣ ਦਾ ਛੋਲਾ ਜਾਵੇ ਸਾਲੇ ਫੁੱਦੂ ਆਦਮੀ। ਤੁਹਾਡੀ ਭੈਣ ਦੀ ਲੰਨ ਤੁਹਾਡੀ ਕੁੱਤਿਆਂ ਦੀ। ਮਾੜੀ ਜਾਤ ਸਾਲੀ। ਭੈਣ ਚੋਦ। ਫੁੱਦੂ ਆਦਮੀ ਸਾਲੇ ਕਲੰਨ ਇਕੱਠੇ ਹੋਏ। ਸਾਲੇ ਗੁਰਦੁਆਰੇ ਦੇ ਭੈਣ ਚੋਦ। ਜੱਟ ਕੋਈ ਆ ਜਾਵੇ ਗੁਰਦੁਆਰੇ ਦਾ, ਏਦਾਂ ਦੇਖਦੇ ਜਿੱਦਾਂ ਪਤਾ ਨਹੀਂ ਕਿਹੜਾ ਬੁੰਡਾ ਇਹਨਾਂ ਦੀ ਪਾਟ ਗਈ ਆ ਮਾਦਰ ਚੋਦਾਂ ਦੀ। ਫੁੱਦੀ ਜਾਂ ਹੁਣ ਦੇ ਨਾ ਹੁਣ ਦਾ। ਏਦਾਂ ਦੇਖਦੇ ਆ ਪਤਾ ਇਹਨਾਂ ਦੀ ਉਹ ਛੋਟੀ ਕੁੜੀ ਦੀ ਫੁੱਦੀ ਹੁਣੇ ਪਾੜ ਜਾਣੀ ਆ, ਜਾਂ ਵੀ ਟਾਈਮ ਲਾ ਕੇ ਪਾੜੂਗਾ ਕਿ ਹੁਣੇ ਪਾੜੂਗਾ। ਤੁਹਾਡੀ ਮਾਂ ਦਾ ਛੋਲਾ ਮਾਰੇ ਤੁਹਾਡੇ ਦਾ। ਕੁੱਤੇ ਲਵਾਣੇ ਸਹਿਣੀਓ, ਸਹਿਣੀਆਂ ਦੀ ਮਾਂ ਦਾ ਫੁੱਦਾ ਮਾਰਿਆ। ਭੈਣ ਚੋਦ ਨਾ ਹੋਣ ਤਾਂ ਸਾਲੇ ਫੁੱਦੂ ਆਦਮੀ ਆ ਭੈਣ ਚੋਦ। ਕਲੰਨੋ। ਭੈਣ ਦਾ ਫੁੱਦਾ ਜਾਵੇ ਨਾ ਹੋਣ ਤਾਂ ਸਾਲੇ ਜੰਕ ਸ਼ਿਟ ਮਦਰਫਕਰ। ਤੁਹਾਡੀ ਮਾਂ ਦੀ ਲੰਨ ਮਾਰੀ ਤੁਹਾਡੀ ਕਲੰਨਾਂ ਦੀ ਭੈਣ ਚੋਦੋ। ਬੁੰਡ ਪੰਗਾ ਲੈਣਾ ਜੱਟ ਨਾਲ। ਹਰ, ਹਰ, ਹਰ। ਤੁਹਾਡੀ ਭੈਣ ਦਾ ਛੋਲਾ ਤੁਹਾਡੀ ਦਾ ਕੁੱਤੇ ਲਵਾਣਾ ਭੈਣ ਚੋਦ। ਸਾਲੇ ਬਦਤਮੀਜ਼ ਲੋਕ।